ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀਓ, ਅੱਜ ਆਪਾਂ ਹਜ਼ੂਰ ਸ਼ਹਿਨਸ਼ਾਹ ਜੀ ਦੀ ਅਪਰਪਾਰ ਕਿਰਪਾ ਸਦਕਾ ਹਰਬੰਸਪੁਰਾ ਹਰ ਸੰਗਤ ਦੇ ਦਰਸ਼ਨ ਕਰਨ ਵਾਸਤੇ, ਹਜ਼ੂਰ ਸ਼ਹਿਨਸ਼ਾਹ ਜੀ ਦੀ ਉਸਤਤ ਕਰਨ ਵਾਸਤੇ, ਸਤਸੰਗ ਕਰਨ ਵਾਸਤੇ ਇਕੱਤਰ ਹੋਏ ਹਾਂ। ਇੱਥੋਂ ਆਪਾਂ ਕੋਈ ਨਾ ਕੋਈ ਲਾਹਾ ਜੇ ਉਹ ਲੈ ਕੇ ਜਾਣਾ ਹੈ। ਹੇ ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕਬਕੜੇ ਤੇਰੀ ਮੁੱਕਦੀ ਚੱਲੀ ਰੈਣ। ਸੋ ਗੁਰਬਾਣੀ ਦਾ ਵੀ ਇਹ ਫਰਮਾਨ ਹੈ ਵੀ ਆਪਾਂ ਕੁਛ ਲਾਹਾ ਲੈਣ ਆਏ ਹਾਂ। ਸਾਰਿਆਂ ਨੇ ਪ੍ਰੇਮ ਪੂਰਵਕ ਹਰਬਾਣੀ ਸਰਵਣ ਕਰਨਾ ਵੀ ਕਿਸ ਤਰ੍ਹਾਂ ਪ੍ਰਭੂ ਜਿਹੜਾ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਤੋਂ ਬਾਅਦ ਆਪ ਪ੍ਰਗਟ ਹੋਇਆ, Nehklank ਹੋਏ ਉਤਰਸੀ ਮਹਾਬਲੀ ਅਵਤਾਰ, ਸੰਤ ਰਛਿਆ ਜੁਗ ਜੁਗ ਕਰੇ ਉਹ ਦੁਸ਼ਟਾਂ ਕਰੇ ਸ਼ਿੰਗਾਰ, ਉਹ ਨਵਾਂ ਧਰਮ ਚਲਾਏ ਸੀ ਜਗ ਹਉਮੈ ਹਉਮਵਾਰ, ਨਾਨਕ ਕਲ ਜੁਗ ਤਾਰਸੀ ਕੀਰਤਨ ਨਾਮ ਆਧਾਰ। ਜਦੋਂ ਆਪਾਂ ਕੋਈ ਵੀ ਸੈਂਟੈਂਸ ਜਾਂ ਕੋਈ ਵੀ ਬਾਣੀ ਪੂਰੀ ਪੜ੍ਹਦੇ ਹਾਂ ਤਾਂ ਸਾਨੂੰ ਉਹਦਾ ਅਰਥ ਜਿਹੜਾ ਭਲੀ ਭਾਂਤ ਪਤਾ ਲੱਗ ਜਾਂਦਾ। ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਲਿਖਿਆ ਹੋਇਆ, ਜਿਸ ਨੂੰ ਤੂੰ ਜਣਾਹੇ ਸੋਈ ਜਨ ਜਾਣੇ, ਹਰ ਗੁਣ ਸਦ ਹੀ ਆਖ ਬਖਾਣੇ। ਜਿਹੜੇ ਉਹਦੇ ਭਗਤ ਆ, ਪਿਆਰੇ ਆ, ਉਹ ਬੜੇ ਪ੍ਰੇਮ ਦੇ ਵਿੱਚ ਆਪਣੇ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜ ਕੇ ਬਹਿੰਦੇ ਨੇ ਔਰ ਉਹਦੀ ਉਸਤਤ ਕਰਦੇ ਨੇ। ਸੋ ਦਾਸ ਜੋ ਲੇਖ ਲੈ ਕੇ ਚੱਲੇਗਾ, ਸਤਾਈ ਚੇਤ ਸ਼ਹਿਨਸ਼ਾਹੀ ਸੰਮਤ ਬਾਰਾਂ, ਸਰਜੀਤਮ ਸਿੰਘ ਦੇ ਗ੍ਰਹਿ, ਪਿੰਡ ਰਾਜੋ ਮਾਜਰਾ, ਜ਼ਿਲ੍ਹਾ ਰੋਪੜ। ਕੀ ਖੇਲ ਹੋਇਆ ਉੱਥੇ, ਕਿਸ ਤਰ੍ਹਾਂ ਹਜ਼ੂਰ ਸ਼ਹਿਨਸ਼ਾਹ ਜੀ ਕਿਰਪਾ ਕਰਦੇ ਨੇ, ਆਪ ਜੀ ਨੇ ਬੜੇ ਹੀ ਪ੍ਰੇਮ ਪੂਰਵਕ ਸਰਵਣ ਕਰਨਾ ਜੀ। ਧਰਨੀ ਕਹੇ ਭਗਤੋ ਮੈਂ ਕੀ ਦੱਸਾਂ, ਸਿਫਤਾਂ ਤੋਂ ਬਾਹਰ ਸਿਫਤ ਬੇਪਰਵਾਹੀਆ। ਉਸ ਬੇਪਰਵਾਹ ਦੀ ਸਿਫਤ ਤਾਂ ਸਿਫਤਾਂ ਤੋਂ ਵੀ ਬਾਹਰ ਆ। ਮੈਂ ਖੁਸ਼ੀਆਂ ਦੇ ਵਿੱਚ ਬਿਨਾਂ ਦੰਦ ਮੁਖ ਜਿਹਵਾ ਤੋਂ ਹੱਸਾਂ। ਧਰਨੀ ਦਾ ਕੋਈ ਮੁੱਖ ਦੰਦ ਵੀ ਨਹੀਂ ਹੈ, ਉਹਦੀ ਜਿਹਵਾ ਵੀ ਨਹੀਂ ਹੈ, ਪਰ ਭਗਵਾਨ ਦੇ ਅੱਗੇ ਮਿੱਟੀ ਵੀ ਬੋਲੀ, ਦੱਬ ਕਾਈਆਂ ਵੀ ਬੋਲੀਆਂ, ਜਲ ਧਾਰਾ ਵੀ ਬੋਲੀ, ਜਿੱਥੇ ਪ੍ਰਭੂ ਦਾ ਪੱਲਾ ਵੀ ਛੋ ਗਿਆ ਉਹ ਵੀ ਤਾਰਤ। ਬਿਨ ਤਨ ਵਜੂਦ ਖੁਸ਼ੀ ਬਣਾਈਆ, ਬਿਨ ਕਦਮਾਂ ਚਾਰੋਂ ਕੁੰਟ ਨਸਾਂ, ਭੱਜਾਂ ਵਾਹੋ ਦਾਈਆ। ਧੰਨ ਭਾਗ, ਕਿਉਂ ਧੰਨ ਭਾਗ ਹੋਏ? ਧੰਨ ਭਾਗ ਪ੍ਰਭ ਮਿਲਿਆ ਮੈਨੂੰ ਮਸਾਂ। ਆ ਜਿਹੜੇ ਮੇਰੇ ਵੀਰ ਭੈਣਾਂ ਬੈਠੇ ਆ, ਜਿਹੜੇ ਛਿਹੱਤਰ ਤੋਂ ਪਹਿਲਾਂ ਦੇ ਜਨਮੇ ਨੇ, ਉਹਨਾਂ ਸਾਰਿਆਂ ਨੇ ਸਾਖਿਆਤ ਦਰਸ ਕੀਤਾ ਪ੍ਰਭੂ ਦਾ। ਜੇ ਅੱਜ ਆਪਾਂ ਮੁਨਕਰ ਹੁੰਨੇ ਆ ਤਾਂ ਮਾੜੀ ਗੱਲ ਆਪਣੇ ਲਈ। ਧੰਨ ਭਾਗ ਪ੍ਰਭ ਮਿਲਿਆ ਮੈਨੂੰ ਮਸਾਂ, ਜੋ ਮਸਿਆ ਰਹਿਣ ਅੰਧੇਰੀ ਦਏ ਗਵਾਈਆ। ਉਹਦੇ ਚਰਨਾਂ ਹੇਠਾਂ ਵਸਾਂ, ਭੱਜਾਂ ਵਾਹੋ ਦਾਈਆ। ਹਰ ਸੰਗਤ ਜੀਓ, ਜਿਸ ਤਰ੍ਹਾਂ ਆਪਾਂ ਹਜ਼ੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਦੇ ਵਿੱਚ ਫੁੱਲ ਭੇਂਟ ਕਰਦੇ ਹਾਂ, ਕਾਸ਼ ਕਿਤੇ ਇਹਨਾਂ ਫੁੱਲਾਂ ਦੀ ਤਰ੍ਹਾਂ ਆਪਾਂ ਆਪਣੇ ਆਪ ਨੂੰ ਭੇਂਟ ਕਰੀਏ। ਗੱਲ ਕਿਹੋ ਜਿਹੀ ਬਣਦੀ ਆ? ਸ਼ਰਨ ਆਏ ਜਨ ਹੋਏ ਨਿਮਾਣਾ, ਸਾਚੀ ਦਰਗਾਹ ਮਿਲੇ ਟਿਕਾਣਾ। ਜਦੋਂ ਅਸੀਂ ਨਿਮਾਣੇ ਹੋ ਕੇ, ਨਿਤਾਣੇ ਹੋ ਕੇ ਪ੍ਰਭੂ ਦੀ ਸ਼ਰਨ ਦੇ ਵਿੱਚ ਆਉਂਦੇ ਆ ਤਾਂ ਸਾਡਾ ਪ੍ਰਭੂ ਸਾਡੇ ਤੇ ਤੁੱਠ ਪੈਂਦਾ, ਖੁਸ਼ ਹੋ ਜਾਂਦਾ। ਧੰਨ ਭਾਗ ਪ੍ਰਭ ਮੈਨੂੰ ਮਿਲਿਆ ਮਸਾਂ, ਜੋ ਮਸਿਆ ਰਹਿਣ ਅੰਧੇਰੀ ਦੇ ਗਵਾਈਆ। ਉਹਦੇ ਚਰਨਾਂ ਹੇਠਾਂ ਵਸਾਂ, ਵਾਸਤਾ ਆਪਣੇ ਨਾਲ ਜੁੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਸਾਚਾ ਵਰ, ਸੱਚ ਦਾ ਮਾਲਕ ਇੱਕ ਗੁਸਾਈਆਂ। ਕਿੰਨੇ ਮਾਲਕ ਨੇ ਸੱਚ ਦੇ? ਇੱਕ।
ਧਰਨੀ ਕਹੇ ਜਨ ਭਗਤੋ, ਮੈਂ ਕੀ ਕਰਾਂ ਸਿਫਤ ਸਲਾਹ, ਸਲਾਹਣ ਜੋਗ ਬੇਪਰਵਾਹੀਆ। ਜੋ ਨਿਰਗੁਣ ਹੋ ਕੇ ਬਣਿਆ ਮੇਰਾ ਮਲਾਹ। ਜਿਸ ਤਰ੍ਹਾਂ ਭੈਣ ਜੀ ਨੇ ਦੱਸਿਆ, ਪ੍ਰਭ ਆਪੇ ਹੀ ਨਿਰਗੁਣ ਹੈ, ਆਪੇ ਹੀ ਸਰਗੁਣ ਹੈ। ਬੇੜਾ ਆਪਣੇ ਕੰਧ ਉਠਾਈਆ, ਜੋ ਲੇਖਾ ਜਾਣੇ ਮੇਰਾ ਥਲ ਅਸਗਾਹ, ਮਈਅਲ ਖੋਜ ਖੁਜਾਈਆ। ਪੜਦਾ ਪੜਦਿਆਂ ਵਿੱਚੋਂ ਦੇ ਚੁਕਾ, ਚਾਰੋਂ ਕੁੰਟ ਕਰੇ ਰੁਸ਼ਨਾਈਆ। ਓ ਸੁਆਮੀ ਠਾਕਰ ਮੇਰਾ ਮਿਹਰਬਾਨ, ਮਹਿਬੂਬ ਨੂਰ ਇਲਾਹੀਆ। ਜਿਸ ਦੇ ਕਦਮਾਂ ਉੱਤੋਂ ਬਲ ਬਲ ਜਾਂ ਬਲ ਬਲ ਆਪਣਾ ਆਪ ਕਰਾਈਆ, ਉਹ ਸਤ ਸਤਵਾਦੀ ਹੋ ਕੇ ਮੇਰੀ ਪਕੜਨ ਆਇਆ ਬਾਂਹ, ਫੜ ਬਾਹੋਂ ਲਏ ਉਠਾਈਆ। ਸੱਚਖੰਡ ਨਿਵਾਸੀ ਹੋ ਕੇ ਕਰੇ ਨਿਆਂ, ਸੱਚਖੰਡ ਨਿਵਾਸੀ ਹੋ ਕੇ ਕਰੇ ਨਿਆਂ, ਅਦਲ ਇਨਸਾਫ ਆਪਣੇ ਹੱਥ ਰਖਾਈਆ। ਦੀਨ ਦਿਆਲ ਠਾਕਰ ਹੋ ਕੇ ਸਿਰ ਮੇਰੇ ਰੱਖੇ ਛਾਂ, ਅਗਨੀ ਤਤ ਨਾ ਕੋਇ ਤਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਵਰਤਾਈਆ। ਧਰਨੀ ਕਹੇ ਜਨ ਭਗਤੋ, ਪ੍ਰਭ ਦਾ ਖੁਸ਼ੀਆਂ ਵਿੱਚ ਕਰੋ ਸ਼ੁਕਰਾਨਾ। ਆਪਾਂ ਕਿੰਨਾ ਕੁ ਕਰਦੇ ਆਂ? ਆਪਣੇ ਅੰਦਰ ਝਾਤ ਮਾਰੀਏ ਆਪਾਂ। ਧਰਨੀ ਕਹੇ ਜਨ ਭਗਤੋ, ਪ੍ਰਭ ਦਾ ਖੁਸ਼ੀਆਂ ਵਿੱਚ ਕਰੋ ਸ਼ੁਕਰਾਨਾ, ਅੰਤਰ ਨਿਰੰਤਰ ਢੋਲੇ ਗਾਈਆ। ਕੀ ਅਸੀਂ ਅੰਦਰੋਂ ਬਾਹਰੋਂ ਉਹਦੇ ਢੋਲੇ ਗਾਉਂਦੇ ਆ? ਜੋ ਆ ਗਿਆ ਬਾਲੀ ਦੋ ਜਹਾਨਾਂ, ਇੱਥੇ ਉੱਥੇ ਤਾਂ ਮਾਲਕ ਆ ਗਿਆ ਹੁਣ ਧਰਨੀ ਤੇ। ਨਵ ਨੌ ਚਾਰ ਤੋਂ ਬਾਅਦ ਦੋਹਰੀ ਆਪਣੀ ਕਲ ਵਰਤਾਈਆ, ਜੋਤੀ ਜਾਤਾ ਪਹਿਰ ਕੇ ਬਾਣਾ, ਅਣਿਆਲਾ ਤੀਰ ਚਲਾਈਆ। ਖੇਲੇ ਖੇਲ ਸ਼੍ਰੀ ਭਗਵਾਨਾ, ਹਰ ਕਰਤਾ ਤੁਰ ਦਰਗਾਹੀਆ। ਮੈਨੂੰ ਸੰਦੇਸ਼ਾ ਦੇਵੇ ਫਰਮਾਨਾ, ਬਿਨ ਅੱਖਰਾਂ ਅੱਖਰ ਜਣਾਈਆ। ਮੈਂ ਸੁਣ ਕੇ ਹੋਈ ਹੈਰਾਨਾ, ਹੈਰਤ ਮੇਰੇ ਵਿੱਚ ਦੁਹਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਦਾ ਭੇਵ ਆਪ ਖੁਲਾਈਆ। ਧਰਨੀ ਕਹੇ ਜਨ ਭਗਤੋ, ਪ੍ਰਭ ਤੱਕੋ ਗਹਿਰ ਗੰਭੀਰ।
ਗਵਰ ਇੱਕ ਅਖਵਾਈਆ, ਜਿਸ ਦੀ ਦਿਸੇ ਨਾ ਕੋਈ ਤਸਵੀਰ, ਤਸੱਬਰ ਕਰ ਨਾ ਕੋਈ ਦਰੜਾਈਆ। ਜਿਸ ਦਾ ਨੂਰ ਬੇਨਜੀਰ, ਜਿਹਦੇ ਵਰਗਾ ਨੂਰ ਹੀ ਨਹੀਂ ਕੋਈ ਹੈਗਾ, ਬੇਨਜੀਰ ਹੈ। ਜਗ ਨੇਤਰ ਵੇਖਣ ਕੋਈ ਨਾ ਪਾਈਆ, ਇਹ ਜਗ ਦੇ ਨੇਤਰਾਂ ਨਾਲ ਨਜ਼ਰ ਵੀ ਨਹੀਂ ਆਉਂਦਾ, ਦਿਵ ਦ੍ਰਿਸ਼ਟੀ ਨਾਲ ਜੇ ਉਹ ਕਿਰਪਾ ਕਰੇ ਤਦ ਹੀ। ਜਗ ਨੇਤਰ ਵੇਖਣ ਕੋਈ ਨਾ ਪਾਈਆ, ਜਿਸ ਦਾ ਲੇਖਾ ਲੈਣਾ ਦੇਣਾ ਜਨ ਭਗਤਾਂ ਤਤ ਸਰੀਰ, ਤਨ ਵਜੂਦਾਂ ਫੋਲ ਫੁਲਾਈਆ, ਅੰਮ੍ਰਿਤ ਆਤਮ ਨਿੱਝਰ ਬਖਸ਼ੇ ਸੀਰ, ਬੂੰਦ ਸਵੰਤੀ ਆਪ ਟਪਕਾਈਆ, ਸ਼ਬਦ ਅਨਾਦੀ ਦਏ ਧੀਰ, ਧੁਨ ਆਤਮਕ ਰਾਗ ਸੁਣਾਈਆ, ਜੋਤੀ ਜਾਤਾ ਹੋ ਕੇ ਬਦਲੇ ਤਕਦੀਰ। ਜੋਤੀ ਜਾਤਾ ਸਰਵ ਆਤਮਾ ਦਾ ਪ੍ਰਮਾਤਮਾ ਹੋ ਕੇ, ਜੋਤੀ ਜਾਤਾ ਹੋ ਕੇ ਬਦਲੇ ਤਕਦੀਰ, ਤਕੱਬਰ ਰਹਿਣ ਕੋਈ ਨਾ ਪਾਈਆ। ਜਨ ਭਗਤੋ ਭਗਤਾਂ ਅੰਦਰ ਰਹਿਣ ਨਹੀਂ ਦੇਵੇ ਖਮੀਰ। ਜਨ ਭਗਤੋ ਭਗਤਾਂ ਅੰਦਰ ਰਹਿਣ ਨਾ ਦੇਵੇ ਖਮੀਰ, ਖਾਲਸ ਆਪਣਾ ਰੰਗ ਰੰਗਾਈਆ। ਆਪਾਂ ਵੀ ਕੋਸ਼ਿਸ਼ ਕਰਨੀ ਆ ਆਪਣੇ ਅੰਦਰ ਖਮੀਰ ਆਉਣ ਨਹੀਂ ਦੇਣਾ, ਕਿਉਂਕਿ ਜੇ ਆਟੇ ਤੇ ਖਮੀਰ ਆ ਜਾਂਦਾ ਤਾਂ ਉਹਨੂੰ ਆਪਾਂ ਰੋਟੀ ਨਹੀਂ ਬਣਾਉਂਦੇ, ਉਹਦੀ ਸੁੱਟ ਦਿੰਦੇ ਆ ਵੀ ਚਲੋ ਇਹਨਾਂ ਨੂੰ ਡੰਗਰਾਂ ਨੂੰ ਪਾ ਦਿਓ। ਜੇ ਆਪਣੇ ਤੇ ਖਮੀਰ ਆ ਜਾਵੇ ਤਾਂ ਆਪਣੀ ਹਾਲਤ ਫਿਰ ਦੇਖ ਲਓ ਕੀ ਹੋਣੀ ਚਾਹੀਦੀ ਹੈ। ਜਨ ਭਗਤੋ ਭਗਤਾਂ ਅੰਦਰ ਰਹਿਣ ਨਾ ਦੇਵੇ ਖਮੀਰ, ਖਾਲਸ ਆਪਣਾ ਰੰਗ ਰੰਗਾਈਆ, ਸਤ ਧਰਮ ਦੀ ਅੰਤਰ ਕਰੇ ਤਾਮੀਰ, ਆਪ ਆਪਣਾ ਹੁਕਮ ਵਰਤਾਈਆ, ਸ਼ਰਾ ਦੀ ਕੱਟ ਜੰਜੀਰ, ਸ਼ਰੀਅਤ ਲੇਖਾ ਦੇ ਮੁਕਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਵਰਤਾਈਆ। ਧਰਨੀ ਕਹੇ ਜਨ ਭਗਤੋ ਮੰਨੋ ਇੱਕ ਸ਼੍ਰੀ ਭਗਵੰਤ। ਕਿੰਨੇ? ਇੱਕ। ਧਰਨੀ ਕਹੇ ਜਨ ਭਗਤੋ ਮੰਨੋ ਇੱਕ ਸ਼੍ਰੀ ਭਗਵੰਤ, ਭਗਵਨ ਇੱਕ ਖਵਾਈਆ, ਜੋ ਆਦ ਜੁਗਾਦੀ ਧੁਰ ਦਾ ਕੰਤ ਕੰਤੂਹਲ ਵੇ ਪ੍ਰਵਾਹੀਆ, ਜਿਸ ਦਾ ਨਾਮ ਨਿਧਾਨਾ ਮੰਤ, ਮੰਤਵ ਸਭ ਦੇ ਹੱਲ ਕਰਾਈਆ, ਮਾਨਸ ਜਾਤੀ ਬਣਾਵਨ ਹਾਰਾ ਬਣਤ, ਮਾਨਸ ਜਾਤੀ ਬਣਾਵਣ ਹਾਰਾ ਬਣਤ, ਘੜਨ ਭੰਨਣ ਹਾਰ ਧੁਰ ਦਰਗਾਹੀਆ, ਸਤ ਸਤਵਾਦੀ ਬਣੋ ਸੰਤ।
ਕਿਹੜੇ ਸੰਤ ਬਣਨਾ? ਸਤ ਸਤਵਾਦੀ, ਸਤ ਦੀ ਧਾਰ ਤੇ ਚੱਲੋ। ਸਤ ਸਤ ਵਿੱਚ ਸਮਾਈਆ, ਗੜ ਤੋੜੇ ਹਉਮੈ ਹੰਗਤ, ਹੰਗ ਬ੍ਰਹਮ ਦੇ ਦ੍ਰਿੜਾਈਆ। ਜਗਤ ਵਿਦਿਆ ਬਾਹਰ ਬਣਾਏ ਪੰਡਤ, ਬੁੱਧੀ ਤੋਂ ਬਾਹਰ ਕਰੇ ਸੁਣਵਾਈਆ। ਲੈਣਾ ਦੇਣਾ ਮੁਕਾ ਕੇ ਵਹਿਸ਼ਤ ਜਨਤ, ਸਵਰਗ ਆਪਣਾ ਗ੍ਰਹਿ ਵਿਖਾਈਆ। ਗੜ ਤੋੜ ਕੇ ਹਉਮੈ ਹੰਗਤ, ਆਪਣੇ ਅੰਦਰੋਂ ਹੰਕਾਰ ਵੀ ਕੱਢ ਲਈਏ ਆਪਾਂ। ਵੈਸੇ ਤਾਂ ਆਪਣੇ ਤੋਂ ਕੱਢਿਆ ਨਹੀਂ ਜਾਂਦਾ, ਜੇ ਕਿਰਪਾ ਕਰੇ ਦਾਤਾ ਆਪ ਕੱਢ ਦੇਵੇ। ਗੜ ਤੋੜ ਕੇ ਹਉਮੈ ਹੰਗਤ, ਹੰਗ ਬ੍ਰਹਮ ਦਏ ਦਰਸਾਈਆ। ਚਾਰ ਵਰਨ ਅਠਾਰਾਂ ਵਰਨ ਦੀਨ ਮਜ਼ਹਬ ਬਣਾ ਕੇ ਆਪਣੀ ਸੰਗਤ, ਸਗਲਾ ਸੰਗੀ ਬਹੁ ਰੰਗੀ ਆਪਣਾ ਰੰਗ ਰੰਗਾਈਆ। ਜਨ ਭਗਤ ਸੁਹੇਲਾ ਦੂਜੇ ਦਰ ਬਣੇ ਨਾ ਮੰਗਤ। ਆਪਾਂ ਦੇਖਣਾ ਜਿੰਨੇ ਕੁ ਬੈਠੇ ਆ ਵੀ ਆਪਾਂ ਕਿਸੇ ਹੋਰ ਦਰ ਤੇ ਮੰਗਤੇ ਤਾਂ ਨਹੀਂ ਬਣਦੇ। ਜਨ ਭਗਤ ਸੁਹੇਲਾ ਦੂਜੇ ਦਰ ਬਣੇ ਨਾ ਮੰਗਤ, ਪਿਛਿਆ ਦੀਨ ਦੁਨੀ ਮੰਗਣ ਕੋਈ ਨਾ ਜਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਲੇਖਾ ਜਾਣੇ ਆਦਿ ਅੰਤ, ਸ਼ੁਰੂ ਤੋਂ ਅਖੀਰ ਤੱਕ ਉਹ ਲੇਖੇ ਜਾਣਦਾ ਹੈ। ਅੰਤਸ਼ਕਰਨ ਵੇਖੇ ਥਾਂ ਥਾਈਆਂ। ਜਿਸ ਤਰ੍ਹਾਂ ਗੁਰਬਾਣੀ ਦਾ ਵੀ ਫਰਮਾਨਾ, ਜਿਸ ਨੂੰ ਤੂੰ ਜਣਾਹੇ ਸੋਈ ਜਨ ਜਾਣੇ, ਹਰ ਗੁਣ ਸਾਧੀ ਆਖ ਬਖਾਣੇ। ਆਪਾਂ ਪਹਿਲਾਂ ਵੀ ਇਹ ਲਫ਼ਜ਼ ਜਿਹੜਾ ਗੁਰਬਾਣੀ ਦਾ ਆਪਾਂ ਧੋ ਕੇ ਪੜ੍ਹੀ ਸੀ। ਸੱਚੇ ਪਾਤਸ਼ਾਹ ਜੀ ਸਾਰੀ ਸੰਗਤ ਤੇ ਕਿਰਪਾ ਕਰਨ। ਜਿਸ ਤਰ੍ਹਾਂ ਅੱਜ ਸ਼ੋਭਾ ਯਾਤਰਾ ਦੀ ਸਾਰੇ ਭੈਣ ਭਾਈਆਂ ਨੇ ਰਲ ਕੇ ਸ਼ੋਭਾ ਵਧਾਈ ਹੈ ਔਰ ਪਿੰਡ ਵਾਲਿਆਂ ਨੇ ਵੀ ਬਹੁਤ ਹੀ ਪ੍ਰੇਮ ਪੂਰਵਕ ਸਾਥ ਦਿੱਤਾ। ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ, ਸਾਰਿਆਂ ਨੂੰ ਵਧਾਈ, ਹਜ਼ੂਰ ਸ਼ਹਿਨਸ਼ਾਹ ਜੀ ਨੂੰ ਵਧਾਈ। ਇਸੇ ਤਰ੍ਹਾਂ ਆਪਾਂ ਪ੍ਰੇਮ ਪੂਰਵਕ ਸਾਰੇ ਵਿਚਰਦੇ ਰਹੀਏ। ਜੈਕਾਰੇ ਦਾ ਸਾਥ ਦੇਣਾ ਜੀਓ। ਹੋਈਆਂ ਭੁੱਲਾਂ ਦੀ ਆਪ ਸਰਬ ਹਰ ਸੰਗਤ ਪਾਸੋਂ, ਹਜ਼ੂਰ ਸ਼ਹਿਨਸ਼ਾਹ ਜੀ ਦੇ ਪਵਿੱਤਰ ਚਰਨਾਂ ਪਾਸੋਂ ਖਿਮਾ ਦੇ ਜਾਚਕ ਆਂ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।